ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Jaggi car accessory ਤੋਂ ਅੱਜ ਆਪਣੇ ਕੋਲ ਕਰੂਜ਼ ਕਾਰ ਆਈ ਹੈ। ਬਾਈ ਪੁੱਛਦੇ ਆ ਬਾਈਆਂ ਨੂੰ ਕਿਵੇਂ ਲੱਗਿਆ। ਆਪਾਂ ਟੋਟਲੀ ਕੰਮ ਕਰਿਆ ਬਾਈਆਂ ਦਾ ਤੇ ਕੀ ਕੀ ਕੰਮ ਕਰਿਆ ਬਾਈਆਂ ਨੂੰ ਪੁੱਛਦੇ ਆ। ਕੀ ਹਾਲ ਨੇ ਵੀਰੇ?
ਵਧੀਆ ਜੀ, ਵਧੀਆ, ਠੀਕ ਠਾਕ ਹੈ ਜੀ।
ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ?
ਇਹ ਤਲਵੰਡੀ ਦਾ
ਤਲਵੰਡੀ ਤੋਂ। ਤੇ ਕੀ ਕੁਝ ਕੰਮ ਕਰਵਾਇਆ ਵੀਰੇ?
ਐਲਈਡੀ ਦਾ ਕੰਮ ਕਰਾਇਆ, ਬੇਸ ਲਵਾਈ ਆ, ਬਾਕੀ ਸਾਰਾ ਲਾਈਟਾਂ ਲਵਾਈਆਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ। ਦੇਖੋ ਜੀ, ਬਾਈ ਆਪਣੇ ਫਤਿਹ ਮੋਟਰ ਵਾਲਿਆਂ ਨੂੰ ਸਾਰੇ ਜਾਣਦੇ ਹੋਵੋਗੇ ਤੁਸੀਂ। ਫਤਿਹ ਮੋਟਰ ਵਾਲਿਆਂ ਤੋਂ ਕਾਰ ਲਈ ਸੀ ਬਾਈ ਨੇ ਕਰੂਜ਼, ਤੇ ਆਪਾਂ ਕਰੂਜ਼ ਦਾ ਕੰਮ ਕਰਿਆ। ਆਪਾਂ ਐਂਡਰੋਇਡ ਪਲੇਅਰ ਲਾਇਆ ਜੀ, ਬੇਸ ਟਿਊਬ ਲਾਈ ਹੈ ਤੇ ਵੀਲਾਂ 'ਚ ਲਾਈਟਾਂ ਲਾਈਆਂ ਨੇ। ਆਜੋ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਐਂਡਰੋਇਡ ਜੀ ਅੰਦਰ ਲੈ ਕੇ ਆਉਂਦੇ ਹਾਂ ਤੇ ਚੈੱਕ ਕਰੋ ਜੀ, ਆਪਾਂ ਨੇ ਇਹਦੇ 'ਚ ਐਂਡਰੋਇਡ ਪਲੇਅਰ ਲਾਇਆ। ਇਹ ਟੋਟਲੀ ਕੰਮ ਕਰੂਗਾ, ਜੋ ਵੀ ਇਹਦੇ 'ਚ ਫੰਕਸ਼ਨ ਆਉਂਦੇ ਨੇ ਜੀ, ਤਾਕਿਆਂ ਤੁਕਿਆਂ ਦੇ, ਜੋ ਬਲੋਰ ਦੇ ਜੋ ਵੀ ਫੰਕਸ਼ਨ ਨੇ, ਸਾਰੇ ਕੰਮ ਕਰੂਗਾ ਵੀਰੇ। ਤੇ ਇਸ ਤੋਂ ਇਲਾਵਾ ਵੀਲਾਂ 'ਚ ਲਾਈਟਾਂ ਲਾਈਆਂ ਨੇ, ਲਾਏ ਬਹੁਤ ਸੋਹਣੇ ਪਾਏ ਹੋਏ ਨੇ ਬਾਈ ਨੇ, ਵੀਲਾਂ 'ਚ ਲਾਈਟਾਂ ਲਾਈਆਂ ਨੇ ਤੇ ਬੇਸ ਟਿਊਬ ਲਾਈ ਹੈ ਬਾਈ। ਕੀ ਬਾਈਆਂ ਦਾ ਸੀਟ ਕਵਰ ਰਹਿ ਗਿਆ, ਸੀਟ ਕਵਰ ਤੁਹਾਨੂੰ ਚੈੱਕ ਕਰਵਾਉਂਦੇ ਆ। ਸੀਟ ਕਵਰ ਚੈੱਕ ਕਰਵਾ ਦਿਓ ਜੀ। ਤੇ ਸੀਟ ਕਵਰ ਥੋੜ੍ਹੇ ਜਿਹੇ ਖਰਾਬ ਹੋ ਚੁੱਕੇ ਨੇ। ਆਪਾਂ ਅਗਲੇ ਹਫਤੇ, ਮਤਲਬ ਮੰਡੇ ਨੂੰ ਬਾਈਆਂ ਨੂੰ ਟਾਈਮ ਦਿੱਤਾ, ਮੰਡੇ ਨੂੰ ਆਪਾਂ ਸੀਟ ਕਵਰ ਲਾਵਾਂਗੇ ਕਾਰ ਦੇ। ਤੇ ਬਾਕੀ ਬਾਈ ਕਿਵੇਂ ਲੱਗਿਆ ਬਾਈ ਕੰਮ ਤੁਹਾਨੂੰ ਆਪਣਾ?
ਕੰਮ ਬਹੁਤ ਵਧੀਆ ਲੱਗਿਆ।
ਪੂਰੀ ਤੁਹਾਡੇ ਏਰੀਆ ਨਾਲ ਤਾਂ ਬਹੁਤ ਫਰਕ ਹੈ ਲੱਗਦਾ।
ਵਧੀਆ। ਬਹੁਤ ਜ਼ਿਆਦਾ ਫਰਕ ਹੈ। ਪਹਿਲਾਂ ਵੀ ਗੱਡੀ ਦਾ ਕਰਵਾਇਆ ਸੀਗਾ, ਇੱਕ ਦੁਬਾਰੇ ਗੱਡੀ ਦਾ ਫੇਰ ਕਰਵਾਉਣਾ ਹੈ।
ਅੱਛਾ ਅੱਛਾ ਜੀ, ਠੀਕ ਹੈ ਜੀ।
ਕੰਮ ਬਹੁਤ ਵਧੀਆ ਲੱਗਿਆ।
ਓਕੇ ਓਕੇ, ਧੰਨਵਾਦ ਬਾਈ ਤੁਹਾਡਾ।